ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਰਿੰਦਰ ਕੌਰ ਦੁਆਰਾ ਲਿਖੇ ਗਏ ਨਾਵਲ ਚੰਦਰੀ ਤਕਦੀਰ ਦਾ ਭਾਗ ਉਨੱਤੀਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਗਰੇਵਾਲ ਸਾਹਿਬ ਫਟਾਫਟ ਦੋ ਗਲਾਸਾਂ ਵਿੱਚ ਕੋਲਡ ਡਰਿੰਕ ਪਾ ਲਿਆਏ। ਲੈ, ਮੈਂ ਲੈ ਆਉਣਾ ਸੀ ਪਾਪਾ ਜੀ, ਆਪ ਹੀ ਤੁਸੀਂ ਵੀ ਨਾ ਟਿਕ ਕੇ ਨਹੀਂ ਬੈਠ ਸਕਦੇ। ਹੁਣ ਬੈਠੋ ਇੱਥੇ, ਮੈਂ ਗੱਲ ਕਰਨੀ ਆ ਤੁਹਾਡੇ ਨਾਲ। ਮੈਂ ਚਾਹ ਬਣਾ ਦਿੰਦਾ ਆ ਪਹਿਲਾਂ, ਕਿਉਂਕਿ ਚਾਹ ਹਮੇਸ਼ਾ ਉਹ ਆਪ ਹੀ ਬਣਾਉਂਦੇ ਸਨ। ਉਹ ਉੱਠਣ ਲੱਗੇ। ਨਹੀਂ ਨਹੀਂ ਨਾਨਾ ਜੀ, ਤੁਸੀਂ ਬੈਠੋ, ਮੈਂ ਬਣਾਉਣੀ ਆ ਚਾਹ। ਤਕਦੀਰ ਨੇ ਬਾਂਹ ਤੋਂ ਫੜ ਕੇ ਉਹਨਾਂ ਨੂੰ ਬਿਠਾ ਦਿੱਤਾ ਤੇ ਆਪ ਕੋਲਡ ਡਰਿੰਕ ਵਾਲੇ ਗਲਾਸ ਚੁੱਕ ਕੇ ਰਸੋਈ ਵਿੱਚ ਚਲੀ ਗਈ। ਉਹਨਾਂ ਦਾ ਅਕਸਰ ਗੇੜਾ ਲੱਗਦਾ ਰਹਿੰਦਾ ਸੀ ਗਰੇਵਾਲ ਦੇ ਘਰ ਤੇ ਤਕਦੀਰ ਰਸੋਈ ਦੇ ਸਮਾਨ ਤੋਂ ਵਾਕਿਫ ਸੀ ਕਿ ਕਿਹੜਾ ਸਮਾਨ ਕਿੱਥੇ ਪਿਆ ਹੁੰਦਾ। ਤਕਦੀਰ ਤਾਂ ਰਹਿੰਦੀ ਵੀ ਰਹੀ ਸੀ ਇੱਥੇ। ਉਸਨੇ ਚਾਹ ਵਾਲਾ ਪਤੀਲਾ ਚੁੱਕਿਆ, ਉਸ ਨੂੰ ਹਲਕਾ ਜਿਹਾ ਪਾਣੀ ਨਾਲ ਧੋ ਲਿਆ ਤੇ ਉਸ ਵਿੱਚ ਪਾਣੀ ਪਾ ਕੇ ਗੈਸ ਤੇ ਚੜਾ ਦਿੱਤਾ। ਫਿਰ ਚੀਨੀ ਪੱਤੀ ਪਾਈ ਤੇ ਦੁੱਧ ਪਾ ਕੇ ਕੜਨ ਲਈ ਗੈਸ ਕੱਟ ਕਰ ਦਿੱਤਾ। ਰਸੋਈ ਡਰਾਇੰਗ ਰੂਮ ਦੇ ਨਾਲ ਹੀ ਸੀ। ਉੱਥੇ ਹੋ ਰਹੀ ਗੱਲਬਾਤ ਨੂੰ ਆਸਾਨੀ ਨਾਲ ਸੁਣਿਆ ਜਾ ਸਕਦਾ ਸੀ। ਆਪਣੇ ਪਾਪਾ ਜੀ ਦੇ ਮਨ੍ਹਾ ਕਰਨ ਤੇ ਦੀਪੀ ਦੀ ਉਹਨਾਂ ਨੂੰ ਮਨਾਉਂਦੀ ਦੀ ਆਵਾਜ਼ ਬੇਸ਼ੱਕ ਥੋੜੀ ਉੱਚੀ ਹੋ ਗਈ ਸੀ, ਪਰ ਗੱਲ ਤਮੀਜ਼ ਦੇ ਦਾਇਰੇ 'ਚ ਰਹਿ ਕੇ ਹੀ ਕਰ ਰਹੀ ਸੀ, ਜੋ ਉਸਦੇ ਸੰਸਕਾਰ ਸਨ। ਇੰਨੇ ਨੂੰ ਤਕਦੀਰ ਚਾਹ ਲੈ ਕੇ ਆ ਗਈ। ਉਸਨੇ ਬਿਸਕਟ ਵੀ ਇੱਕ ਪਲੇਟ 'ਚ ਪਾ ਲਏ ਸਨ। ਸਭ ਨੇ ਚਾਹ ਪੀਤੀ ਤੇ ਬਹਿਸ ਵੀ ਚੱਲਦੀ ਰਹੀ। ਸਾਡੀ ਸੰਭਾਲ ਕਰਨੀ ਤੇਰੇ ਲਈ ਔਖੀ ਹੋ ਜੂ ਪੁੱਤ, ਕਿੱਥੇ ਦਵਾਈਆਂ ਢੋਂਦੀ ਫਿਰੇਂਗੀ ਸਾਡੀਆਂ। ਤੇਰੀ ਮਾਂ ਦਾ ਤਾਂ ਪਤਾ ਹੀ ਹੈ ਤੈਨੂੰ, ਸੋਟੀ ਦੇ ਸਹਾਰੇ ਤੋਂ ਬਿਨਾਂ ਡਿੰਗ ਨਹੀਂ ਪੱਟ ਸਕਦੀ। ਤਾਂ ਹੀ ਤਾਂ ਕਹਿ ਰਹੀ ਹਾਂ ਪਾਪਾ ਜੀ ਮੈਂ ਤੁਹਾਨੂੰ, ਇਸ ਉਮਰੇ ਮੇਰੀ ਮਾਂ ਹੱਥ ਸਾੜਦੀ ਮੇਰੇ ਤੋਂ ਜਰੀ ਨਹੀਂ ਜਾਂਦੀ। ਉਸਨੇ ਸੱਚਮੁੱਚ ਹੀ ਆਪਣੀ ਮਾਂ ਦੇ ਪੁੱਠੇ ਹੱਥ ਤੇ ਤਵੇ ਦਾ ਲੱਗਿਆ ਸੇਕ ਦਾ ਨਿਸ਼ਾਨ ਦੇਖ ਲਿਆ ਸੀ। ਨਾਨਾ ਜੀ, ਮੈਂ ਵੀ ਤਾਂ ਮਾਸੀ ਜੀ ਕੋਲ ਹੀ ਹਾਂ ਕਿ ਅਸੀਂ ਮਾਸੀ ਦਫ਼ਤਰ ਜਾਣਗੇ ਤਾਂ ਮੈਂ ਘਰ ਹੀ ਹੋਵਾਂਗੀ ਤੁਹਾਡੀ ਦੇਖਭਾਲ ਲਈ। ਨਾਲੇ ਉੱਥੇ ਗੁਰਦੁਆਰਾ ਸਾਹਿਬ ਵੀ ਨਾਲ ਹੀ ਆ, ਤੁਸੀਂ ਜਦੋਂ ਮਰਜ਼ੀ ਜਾ ਕੇ ਮੱਥਾ ਟੇਕ ਆਇਆ ਕਰੋ। ਤਕਦੀਰ ਨੇ ਵੀ ਆਪਣੇ ਮਨ ਦੀ ਕਹਿ ਦਿੱਤੀ। ਆ ਕਰੋਨਾ ਕਰਕੇ ਕਿੱਥੇ ਜਾ ਹੋਣਾ ਘਰੋਂ ਬਾਹਰ। ਚਲੋ ਭਾਈ, ਫਿਰ ਤੁਹਾਡੀ ਗੱਲ ਹੀ ਮੰਨ ਲੈਂਦੇ ਆ, ਪਰ ਇੱਕ ਸ਼ਰਤ ਤੇ। ਗਰੇਵਾਲ ਸਾਹਿਬ ਦੀਪੀ ਵੱਲ ਦੇਖ ਕੇ ਬੋਲੇ। ਆ ਕੀ ਪਾਪਾ ਜੀ, ਹੁਣ ਤੁਸੀਂ ਸ਼ਰਤਾਂ ਰੱਖਣ ਲੱਗ ਪਏ? ਚਲੋ ਦੱਸੋ ਕਿਹੜੀ ਸ਼ਰਤ ਆ, ਮੈਨੂੰ ਮਨਜ਼ੂਰ ਆ। ਤੁਸੀਂ ਜੋ ਵੀ ਕਹੋਗੇ ਮੈਂ ਕਰਾਂਗੀ, ਪਰ ਇੱਥੇ ਤੁਹਾਨੂੰ ਦੋਵਾਂ ਨੂੰ ਇਕੱਲੇ ਨਹੀਂ ਛੱਡਣਾ। ਦੀਪੀ ਬੋਲੀ। ਉਹ ਇਹ ਆ ਕਿ ਅਸੀਂ ਆਪਣਾ ਖਰਚਾ ਆਪ ਹੀ ਕਰਾਂਗੇ, ਜਿੰਨੇ ਦਾ ਰਾਸ਼ਨ ਇੱਥੇ ਆਉਂਦਾ ਉਹ ਤੈਨੂੰ ਦੇ ਦਿਆ ਕਰਾਂਗੇ। ਇਹ ਤਾਂ ਕੋਈ ਗੱਲ ਨਹੀਂ ਹੋਈ ਪਾਪਾ ਜੀ ਕਿ ਮੈਂ ਆਪਣੇ ਮਾਂ-ਬਾਪ ਨੂੰ ਦੋ ਰੋਟੀਆਂ ਵੀ ਨਾ ਖਵਾ ਸਕਾਂ। ਚਲੋ ਜਿਵੇਂ ਤੁਹਾਨੂੰ ਚੰਗਾ ਲੱਗੇ, ਮੈਨੂੰ ਮਨਜ਼ੂਰ ਆ, ਤੁਸੀਂ ਕਰੋ ਤਿਆਰੀ, ਲਿਆਓ ਤੁਹਾਡੇ ਬੈਗ ਪੈਕ ਕਰੀਏ। ਇੰਨਾ ਆਖ ਦੀਪੀ ਨੇ ਤਕਦੀਰ ਨੂੰ ਵੀ ਉੱਠਣ ਨੂੰ ਇਸ਼ਾਰਾ ਕੀਤਾ ਤੇ ਬੈਗ ਪੈਕ ਕਰਨ ਲੱਗੀਆਂ। ਗਰੇਵਾਲ ਸਾਹਿਬ ਨੇ ਅਲਮਾਰੀ ਵਿੱਚੋਂ ਆਪਣਾ ਸਮਾਨ ਕੱਢ ਕੇ ਬੈੱਡ ਤੇ ਰੱਖ ਦਿੱਤਾ ਤੇ ਕੁਲਜੀਤ ਕੌਰ ਨੇ ਵੀ ਦੂਜੀ ਅਲਮਾਰੀ ਵਿੱਚੋਂ ਆਪਣਾ ਸਮਾਨ ਕੱਢਣਾ ਸ਼ੁਰੂ ਕਰ ਦਿੱਤਾ।
ਦੀਪੀ ਆਪਣੇ ਪਾਪਾ ਜੀ ਦੇ ਤੇ ਤਕਦੀਰ ਆਪਣੀ ਨਾਨਾ ਜੀ ਦਾ ਬੈਗ ਪੈਕ ਕਰਨ 'ਚ ਰੁੱਝ ਗਈਆਂ। ਗਰੇਵਾਲ ਸਾਹਿਬ ਫੇਰ ਕਾਰ ਵਿੱਚੋਂ ਉਤਰੇ, ਬਾਹਰਲੇ ਗੇਟ ਦੀ ਇੱਕ ਚਾਬੀ ਨਾਲ ਵਾਲੇ ਗੁਆਂਢੀਆਂ ਨੂੰ ਫੜਾ ਆਏ। ਆ ਭਾਈ, ਸਾਡੇ ਘਰ ਦੀ ਚਾਬੀ ਰੱਖ ਲਵੋ ਤੇ ਥੋੜ੍ਹਾ ਬਹੁਤ ਧਿਆਨ ਰੱਖਿਓ ਘਰ ਦਾ। ਅਸੀਂ ਥੋੜ੍ਹੇ ਦਿਨਾਂ ਲਈ ਛੋਟੀ ਗੁੱਡੀ ਦੀਪੀ ਨਾਲ ਉਸਦੇ ਘਰ ਜਾ ਰਹੇ ਹਾਂ। ਉਹ ਚਾਬੀ ਫੜਾ ਮੁੜ ਕਾਰ 'ਚ ਬੈਠ ਗਏ। ਕਾਰ ਸੜਕ ਤੇ ਤੇਜ਼ੀ ਨਾਲ ਦੌੜ ਰਹੀ ਸੀ। ਆਸ-ਪਾਸ ਬੰਦ ਪਈਆਂ ਦੁਕਾਨਾਂ ਹੀ ਦੁਕਾਨਾਂ, ਵੱਡੀਆਂ-ਵੱਡੀਆਂ ਇਮਾਰਤਾਂ, ਕਿਤੇ-ਕਿਤੇ ਉੱਚੇ-ਉੱਚੇ ਦਰਖਤ ਜੋ ਆਸਮਾਨ ਤੱਕ ਤੱਕਦੇ ਮੂੰਹ ਚਿੜਾਉਂਦੇ ਨਜ਼ਰ ਆ ਰਹੇ ਸਨ। ਦੀਪੀ ਦੀਆਂ ਨਜ਼ਰਾਂ ਸੜਕ ਤੇ ਹੀ ਸਨ। ਸੜਕ ਵੀ ਖਾਲੀ ਸੀ। ਕਰੋਨਾ ਕਰਕੇ ਸਭ ਘਰਾਂ 'ਚ ਹੀ ਦਬ ਕੇ ਬੈਠੇ ਸਨ। ਥਾਂ-ਥਾਂ ਪੁਲਿਸ ਦੀਆਂ ਗੱਡੀਆਂ ਤੇ ਥਾਂ-ਥਾਂ ਪੁਲਿਸ ਨਜ਼ਰ ਆ ਰਹੀ ਸੀ। ਇੱਕਾ ਦੁੱਕਾ ਗੱਡੀਆਂ ਵੀ ਚੱਲ ਰਹੀਆਂ ਸਨ। ਸਭ ਨੂੰ ਫਿਕਰ ਸੀ ਕਿ ਕਿਤੇ ਉਹਨਾਂ ਦੀ ਕਾਰ ਨੂੰ ਨਾ ਰੋਕ ਲਿਆ ਜਾਵੇ। ਸਾਰਾ ਰਸਤਾ ਆਰਾਮ ਨਾਲ ਬਿਨਾਂ ਕਿਸੇ ਦਿੱਕਤ ਅੜਚਨ ਤੋਂ ਪੂਰਾ ਹੀ ਹੋਣ ਵਾਲਾ ਸੀ। ਉਹਨਾਂ ਦੇ ਘਰ ਦਾ ਮੋੜ ਆ ਗਿਆ ਤੇ ਅੱਗੇ ਪੁਲਿਸ ਵਾਲਿਆਂ ਦਾ ਨਾਕਾ ਲੱਗਾ ਹੋਇਆ ਸੀ। ਉਹਨਾਂ ਦੀ ਕਾਰ ਨੂੰ ਵੀ ਰੋਕ ਲਿਆ ਗਿਆ। ਦੀਪੀ ਬਿਨਾਂ ਝਿਜਕਦੇ ਰੁਕ ਗਈ ਤੇ ਉਹਨਾਂ ਕਾਰ ਨੂੰ ਇੱਕ ਪਾਸੇ ਲਗਾਉਣ ਨੂੰ ਕਿਹਾ। ਦੀਪੀ ਨੇ ਕਾਰ ਇੱਕ ਪਾਸੇ ਲਗਾਈ ਤੇ ਕਾਰ ਵਿੱਚੋਂ ਬਾਹਰ ਆ ਗਈ। ਜਦ ਦੂਜੀ ਖਿੜਕੀ ਖੋਲ੍ਹ ਗਰੇਵਾਲ ਸਾਹਿਬ ਵੀ ਉਤਰ ਕੇ ਇੱਕ ਪਾਸੇ ਹੋ ਕੇ ਖੜ੍ਹ ਗਏ। ਦੀਪੀ ਨੇ ਉਹਨਾਂ ਨੂੰ ਅੰਦਰ ਹੀ ਬੈਠਣ ਨੂੰ ਕਿਹਾ। ਹਾਂਜੀ ਬੀਬਾ ਜੀ, ਕਿੱਧਰ ਨੂੰ ਕਾਰ ਘੁਮਾਈ ਜਾਂਦੇ ਹੋ? ਤੁਹਾਨੂੰ ਪਤਾ ਨਹੀਂ ਘਰੋਂ ਬਾਹਰ ਨਾ ਨਿਕਲਣ ਲਈ ਖਾਸ ਹਦਾਇਤਾਂ ਦਿੱਤੀਆਂ ਗਈਆਂ ਹਨ? ਇੱਕ ਪੁਲਿਸ ਵਾਲਾ ਉਸ ਵੱਲ ਦੇਖਦਾ ਬੋਲਿਆ। ਦੀਪੀ ਨੇ ਆਪਣੀਆਂ ਅੱਖਾਂ ਤੋਂ ਕਾਲੀ ਐਨਕ ਉਤਾਰਦੀ ਨੇ ਹੀ ਉਸ ਦਾ ਨਾਮ ਪੜ੍ਹ ਲਿਆ ਸੀ ਤੇ ਆਵਾਜ਼ ਤੋਂ ਵੀ ਪਹਿਚਾਨ ਲਿਆ ਸੀ। ਉਹ ਨੀਟੇ ਦੇ ਮਾਮਾ ਜੀ ਦਾ ਮੁੰਡਾ ਸੀ ਜੋ ਪੁਲਿਸ ਇੰਸਪੈਕਟਰ ਸੀ। ਪਰ ਦੀਪੀ ਨੇ ਉਸ ਦਾ ਮੂੰਹ ਨਹੀਂ ਦੇਖਿਆ ਸੀ ਕਿਉਂਕਿ ਉਸ ਦੇ ਮਾਸਕ ਲੱਗਾ ਹੋਇਆ ਸੀ ਤੇ ਅੱਖਾਂ ਤੇ ਵੀ ਐਨਕ ਲੱਗੀ ਹੋਈ ਸੀ। ਦੀਪੀ ਦੇ ਵੀ ਮਾਸਕ ਲੱਗਾ ਹੋਇਆ ਸੀ, ਜਿਸ ਕਰਕੇ ਉਸਨੇ ਵੀ ਦੀਪੀ ਨੂੰ ਨਹੀਂ ਪਹਿਚਾਣਿਆ ਸੀ। ਉਸ ਦੀ ਗੱਲ ਦਾ ਜਵਾਬ ਦਿੰਦੇ ਹੋਏ ਦੀਪੀ ਬੋਲੀ, ਸਰ ਪੂਰਾ ਧਿਆਨ ਆ ਜੀ ਸੁਰੱਖਿਆ ਦਾ, ਆਪਣੀ ਦਾ ਵੀ ਤੇ ਆਪਣੇ ਮਾਂ-ਬਾਪ ਦੀ ਸੁਰੱਖਿਆ ਦਾ ਵੀ। ਮੈਂ ਇਹਨਾਂ ਨੂੰ ਮੋਹਾਲੀ ਤੋਂ ਲੈ ਕੇ ਆਈ ਹਾਂ ਆਪਣੇ ਕੋਲ ਤਾਂ ਕਿ ਇਹਨਾਂ ਦੀ ਦੇਖਭਾਲ ਕਰ ਸਕਾਂ, ਕਿਉਂਕਿ ਇਹਨਾਂ ਨੇ ਕੰਮ ਵਾਲੀਆਂ ਨੂੰ ਛੁੱਟੀ ਕਰ ਦਿੱਤੀ ਆ ਤੇ ਇਸ ਉਮਰੇ ਆਪਣਾ ਆਪ ਸੰਭਾਲਣਾ ਇਹਨਾਂ ਲਈ ਮੁਸ਼ਕਿਲ ਆ। ਮੈਂ ਵੀ ਇੱਕ ਜ਼ਿੰਮੇਵਾਰ ਨਾਗਰਿਕ ਹਾਂ ਤੇ ਇੱਕ ਸਰਕਾਰੀ ਮੁਲਾਜ਼ਮ ਵੀ, ਪਰ ਆਪਣੇ ਮਾਂ-ਬਾਪ ਨੂੰ ਇਸ ਤਰ੍ਹਾਂ ਦੇ ਮਾਹੌਲ ਵਿੱਚ ਮੈਂ ਇਕੱਲੇ ਨਹੀਂ ਛੱਡ ਸਕਦੀ। ਇਹਨਾਂ ਪ੍ਰਤੀ ਵੀ ਮੇਰੇ ਕੁਝ ਫਰਜ਼ ਹਨ। ਦੀਪੀ ਨੇ ਬਿਨਾਂ ਰੁਕੇ ਬਹੁਤ ਕੁਝ ਬੋਲ ਦਿੱਤਾ। ਉਹਨੂੰ ਵੀ ਦੀਪੀ ਦੀ ਆਵਾਜ਼ ਜਾਣੀ ਪਹਿਚਾਣੀ ਲੱਗੀ, ਪਰ ਡਿਊਟੀ ਦੌਰਾਨ ਉਹ ਬਿਨਾਂ ਮਤਲਬ ਦੇ ਪੁੱਛਗਿੱਛ ਨਹੀਂ ਕਰ ਸਕਦਾ ਸੀ। ਉਹਨੂੰ ਪਹਿਚਾਨ ਅਚਾਨਕ ਦੀਪੀ ਨੇ ਆਪਣਾ ਮਾਸਕ ਥੱਲੇ ਕਰ ਦਿੱਤਾ ਤਾਂ ਉਹ ਬੋਲਿਆ, ਉਹ ਭਾਬੀ ਜੀ ਤੁਸੀਂ, ਸਤਿ ਸ਼੍ਰੀ ਅਕਾਲ ਜੀ। ਉਸਨੇ ਅਦਬ ਨਾਲ ਹੱਥ ਜੋੜੇ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ। ਦੀਪੀ ਨੇ ਵੀ ਹੱਥ ਜੋੜ ਦਿੱਤੇ। ਇੰਨੇ ਨੂੰ ਦੋ ਹੋਰ ਕਾਰਾਂ ਨੂੰ ਰੋਕ ਲਿਆ ਗਿਆ ਤੇ ਉਸਨੇ ਦੀਪੀ ਨੂੰ ਕਿਹਾ, ਤੁਸੀਂ ਇੱਥੋਂ ਨਿਕਲੋ ਭਾਬੀ ਜੀ, ਮੈਂ ਫੇਰ ਗੱਲ ਕਰਦਾ ਫੋਨ ਤੇ। ਤੇ ਉਹ ਬਾਕੀ ਸਟਾਫ ਮੈਂਬਰਾਂ ਨਾਲ ਦੂਜੀਆਂ ਕਾਰਾਂ ਵੱਲ ਨੂੰ ਹੋ ਤੁਰਿਆ। ਦੀਪੀ ਨੇ ਕਾਰ ਸਟਾਰਟ ਕੀਤੀ ਤੇ ਕੁਝ ਹੀ ਪਲਾਂ ਵਿੱਚ ਸਾਰੇ ਘਰ ਪਹੁੰਚ ਗਏ। ਤਕਦੀਰ ਨੇ ਚਾਹ ਬਣਾਈ ਤੇ ਸਭ ਨੇ ਮਿਲ ਕੇ ਪੀਤੀ। ਕੁਝ ਦੇਰ ਗੱਲਾਂ ਬਾਤਾਂ ਕਰਨ ਉਪਰੰਤ ਉਹ ਦੋਵੇਂ ਮਾਸੀ ਭਾਣਜੀ ਰਸੋਈ 'ਚ ਲੱਗ ਗਈਆਂ। ਰੋਟੀ ਖਾਣ ਤੋਂ ਬਾਅਦ ਉਹ ਫੇਰ ਗੱਲਾਂ ਬਾਤਾਂ ਕਰਨ ਲੱਗੇ। ਦੀਪੀ ਬੋਲੀ, ਮੈਨੂੰ ਵੀ ਹੁਣ ਤੁਹਾਡੀ ਚਿੰਤਾ ਨਹੀਂ ਹੋਵੇਗੀ। ਕਿਸੇ ਚੀਜ਼ ਦੀ ਜ਼ਰੂਰਤ ਹੋਵੇਗੀ ਤਾਂ ਮੈਂ ਦਫ਼ਤਰੋਂ ਆਉਂਦੀ ਜਾਂਦੀ ਲਿਆ ਦੇਵਾਂਗੀ। ਤੁਸੀਂ ਇੱਥੇ ਆਰਾਮ ਨਾਲ ਰਹੋ ਤੇ ਤੁਹਾਡਾ ਇੰਨਾ ਗੰਭੀਰ ਪਰਿਸਥਿਤੀਆਂ ਵਿੱਚ ਉੱਥੇ ਇਕੱਲਿਆਂ ਦਾ ਰਹਿਣਾ ਮੁਸ਼ਕਿਲ ਸੀ। ਤਾਂ ਗਰੇਵਾਲ ਸਾਹਿਬ ਨੇ ਕਿਹਾ, ਜਦੋਂ ਆਪਣਾ ਮਨ ਕਮਜ਼ੋਰ ਹੋ ਜਾਂਦਾ ਹੈ ਤਾਂ ਪਰਿਸਥਿਤੀਆਂ ਵੀ ਸਮੱਸਿਆਵਾਂ ਬਣਨ ਲੱਗਦੀਆਂ, ਦੇਰ ਨਹੀਂ ਲੱਗਦੀ। ਪਰ ਜਦੋਂ ਸਾਡਾ ਮਨ ਸਥਿਰ ਹੁੰਦਾ ਹੈ ਤਾਂ ਇਹੀ ਪਰਿਸਥਿਤੀਆਂ ਚੁਣੌਤੀ ਬਣ ਜਾਂਦੀਆਂ ਹਨ ਤੇ ਜਦੋਂ ਸਾਡਾ ਮਨ ਮਜ਼ਬੂਤ ਹੁੰਦਾ ਹੈ ਤਾਂ ਫਿਰ ਇਹੀ ਪਰਿਸਥਿਤੀਆਂ ਅਵਸਰ ਬਣ ਜਾਂਦੀਆਂ ਹਨ। ਫਿਰ ਸਭ ਕੁਝ ਆਸਾਨ ਲੱਗਣ ਲੱਗ ਜਾਂਦਾ ਹੈ। ਪਾਪਾ ਜੀ, ਤੁਹਾਡੀਆਂ ਇਹ ਭਾਰੀਆਂ ਭਾਰੀਆਂ ਵਜ਼ਨਦਾਰ ਨਸੀਹਤ ਭਰੀਆਂ ਗੱਲਾਂ ਬਹੁਤ ਹੌਸਲਾ ਦਿੰਦੀਆਂ ਹਨ। ਨਹੀਂ ਤਾਂ ਮੈਂ ਨੀਟੇ ਤੋਂ ਬਾਅਦ ਬਿਲਕੁਲ ਟੁੱਟ ਹੀ ਗਈ ਸੀ। ਜੇ ਤੁਸੀਂ ਨਾ ਹੁੰਦੇ, ਪਤਾ ਨਹੀਂ ਮੇਰਾ ਤੇ ਮੇਰੇ ਬੱਚਿਆਂ ਦਾ ਕੀ ਬਣਨਾ ਸੀ। ਦੀਪੀ ਨੇ ਨੀਟੇ ਨੂੰ ਯਾਦ ਕਰਦਿਆਂ ਆਪਣੀ ਸੱਜੀ ਅੱਖ ਵਿੱਚੋਂ ਛਲਕਦਾ ਹੰਝੂ ਦੂਜੇ ਪਾਸੇ ਮੂੰਹ ਕਰਕੇ ਚਲਾਕੀ ਨਾਲ ਸਾਫ਼ ਕਰ ਲਿਆ। ਪਰ ਮਾਂ-ਬਾਪ ਤੋਂ ਧੀਆਂ ਦਾ ਦੁੱਖ ਕਦੇ ਨਹੀਂ ਲੁਕਦਾ। ਬਸ ਧੀਏ, ਉਸ ਪਰਮਾਤਮਾ ਤੇ ਭਰੋਸਾ ਰੱਖ, ਉਸ ਤੇ ਉਮੀਦ ਰੱਖ। ਉਮੀਦ ਕਦੇ ਵੀ ਸਾਨੂੰ ਛੱਡ ਕੇ ਨਹੀਂ ਜਾਂਦੀ, ਅਸੀਂ ਹੀ ਉਸ ਨੂੰ ਛੱਡ ਦਿੰਨੇ ਹਾਂ। ਕਿਸੇ ਇੱਕ ਦੇ ਜਾਣ ਨਾਲ ਜ਼ਿੰਦਗੀ ਨਹੀਂ ਰੁਕਦੀ, ਭਾਵੇਂ ਕਿੰਨਾ ਵੀ ਨਜ਼ਦੀਕੀ ਰਿਸ਼ਤਾ ਕਿਉਂ ਨਾ ਹੋਵੇ, ਪਰ ਜ਼ਿੰਦਗੀ ਜਿਉਣੀ ਮੁਸ਼ਕਿਲ ਜ਼ਰੂਰ ਹੋ ਜਾਂਦੀ ਆ। ਕੁਲਜੀਤ ਕੌਰ ਵੀ ਦੀਪੀ ਨੂੰ ਗਲਵੱਕੜੀ 'ਚ ਲੈਂਦੀ ਹੋਈ ਬੋਲੀ, ਬਹੁਤ ਸਟਰੋਂਗ ਆ ਤੁਹਾਡੀ ਧੀ, ਤੁਸੀਂ ਮੇਰੀ ਫਿਕਰ ਨਾ ਕਰਿਆ ਕਰੋ, ਨਾਲੇ ਮੈਂ ਧੀ ਨਹੀਂ ਪੁੱਤ ਹਾਂ ਤੁਹਾਡਾ, ਇਹ ਤੁਸੀਂ ਵੀ ਕਹਿੰਦੇ ਹੋ। ਇੰਨਾ ਆਖ ਉਸਨੇ ਗਰੇਵਾਲ ਸਾਹਿਬ ਦੇ ਮੋਢੇ ਤੇ ਹੱਥ ਰੱਖ ਦਿੱਤਾ। ਗਰੇਵਾਲ ਸਾਹਿਬ ਆਪਣੀ ਰੂਟੀਨ ਮੁਤਾਬਿਕ ਸਾਢੇ ਨੌ ਵਜੇ ਤੱਕ ਸੌਂ ਜਾਂਦੇ ਤੇ ਤੜਕੇ ਚਾਰ ਵਜੇ ਉੱਠ ਜਾਂਦੇ। ਨਹਾਉਣ ਮਗਰੋਂ ਪਾਠ ਕਰਦੇ, ਫਿਰ ਟੀਵੀ ਤੇ ਗੁਰਬਾਣੀ ਲਗਾ ਦਿੰਦੇ ਤੇ ਬੈੱਡ ਤੇ ਚੌਂਕੜੀ ਮਾਰ ਬੈਠ ਕੇ ਸੁਣਦੇ ਰਹਿੰਦੇ। ਕੁਲਜੀਤ ਕੌਰ ਵੀ ਨਹਾ ਧੋ ਕੇ ਤਿਆਰ ਹੋ ਉਹਨਾਂ ਦੇ ਕੋਲ ਹੀ ਹੱਥ ਜੋੜ ਕੇ ਬੈਠ ਜਾਂਦੀ। ਦੀਪੀ ਚਾਹ ਬਿਸਕਿਟ ਟਰੇ ਵਿੱਚ ਰੱਖ ਕੇ ਧਰ ਜਾਂਦੀ ਤੇ ਆਪ ਰਸੋਈ ਵਿੱਚ ਲੱਗੀ ਰਹਿੰਦੀ। ਸਵੇਰੇ ਸਵੇਰੇ ਟੀਵੀ ਦੀ ਆਵਾਜ਼ ਤੋਂ ਵੰਸ਼ ਖਿਝ ਜਾਂਦਾ। ਉਹ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਲੈਂਦਾ। ਦੀਪੀ ਤਕਦੀਰ ਨੂੰ ਵੀ ਨਾ ਉਠਾਉਂਦੀ। ਅੱਠ ਵਜੇ ਬੱਚਿਆਂ ਦੀ ਆਨਲਾਈਨ ਕਲਾਸ ਸ਼ੁਰੂ ਹੋ ਜਾਂਦੀ। ਇੰਨੇ ਤੱਕ ਦੀਪੀ ਸਾਰਾ ਕੰਮ ਨਿਬੇੜ ਲੈਂਦੀ ਸੀ।
ਉਹ ਤਕਦੀਰ ਨੂੰ ਉਠਾਉਂਦੀ, ਉਹ ਵੀ ਥੋੜ੍ਹੀ ਬਹੁਤ ਦੀਪੀ ਦੀ ਮਦਦ ਕਰਦੀ ਤੇ ਬੱਚਿਆਂ ਨੂੰ ਦੁੱਧ ਵਗੈਰਾ ਦੇ ਕੇ ਕਲਾਸ ਅਟੈਂਡ ਕਰਨ ਲਈ ਕਹਿੰਦੀ। ਸਾਢੇ ਅੱਠ ਵਜੇ ਦੀਪੀ ਆਪਣੇ ਮੰਮੀ ਪਾਪਾ ਜੀ ਨੂੰ ਮਿਲ ਕੇ ਦਫ਼ਤਰ ਲਈ ਨਿਕਲ ਜਾਂਦੀ। ਸ਼ਾਮ ਨੂੰ ਚੰਗੀ ਤਰ੍ਹਾਂ ਨਹਾ ਕੇ ਕੱਪੜੇ ਬਦਲ ਕੇ ਫੇਰ ਸਭ ਨੂੰ ਮਿਲਦੀ, ਕਿਉਂਕਿ ਕਰੋਨਾ ਦਾ ਸਭ ਨੂੰ ਡਰ ਸੀ। ਉਹ ਸਾਰੇ ਦੀਪੀ ਦੇ ਘਰ ਆਇਆਂ ਤੇ ਹੀ ਚਾਹ ਪੀਂਦੇ ਸਨ। ਸਮਾਂ ਵਧੀਆ ਲੰਘ ਰਿਹਾ ਸੀ, ਪਰ ਇਹ ਖੁਸ਼ਨੁਮਾ ਮਾਹੌਲ ਵੀ ਚਾਰ ਕੁ ਦਿਨਾਂ ਦਾ ਸੀ। ਤਿੰਨ ਚਾਰ ਦਿਨ ਐਵੇਂ ਹੀ ਬੜੇ ਆਰਾਮ ਨਾਲ ਨਿਕਲ ਗਏ। ਪੰਜਵੇਂ ਦਿਨ ਦੀਪੀ ਜਦੋਂ ਦਫ਼ਤਰ ਤੋਂ ਘਰ ਆਈ, ਉਹ ਸਾਰੇ ਚਾਹ ਪੀ ਰਹੇ ਸਨ ਕਿ ਗਰੇਵਾਲ ਸਾਹਿਬ ਨੇ ਟੀਵੀ ਤੇ ਗੁਰਬਾਣੀ ਲਗਾ ਦਿੱਤੀ ਤੇ ਕੁਲਜੀਤ ਕੌਰ ਵੀ ਗੁਰਬਾਣੀ ਸੁਣਨ ਲਈ ਦੂਜੇ ਕਮਰੇ ਵਿੱਚ ਬੁਲਾ ਲਿਆ। ਦੀਪੀ ਚਾਹ ਵਾਲੇ ਬਰਤਨ ਚੁੱਕਣ ਲੱਗ ਗਈ ਤੇ ਕੁਲਜੀਤ ਕੌਰ ਉਹ ਵਿਚਾਰੀ ਕੁਰਸੀ ਤੋਂ ਉੱਠਣ ਲੱਗੀ ਇੱਕਦਮ ਥੱਲੇ ਡਿੱਗ ਪਏ ਤੇ ਜ਼ੋਰ ਦੀ ਚੀਕ ਮਾਰੀ। ਸਾਰੇ ਭੱਜ ਕੇ ਕੋਲ ਆ ਗਏ, ਉਹਨਾਂ ਨੂੰ ਚੁੱਕਿਆ। ਦੀਪੀ ਦੇ ਦੇਖਦੇ ਦੇਖਦੇ ਹੀ ਉਹ ਡਿੱਗ ਪਏ ਸੀ ਤੇ ਗਰੇਵਾਲ ਸਾਹਿਬ ਨੇ ਉਹਨਾਂ ਨੂੰ ਉਠਾਉਣ ਨੂੰ ਕਿਹਾ। ਬੇਵਸ ਹੋਈ ਕੁਲਜੀਤ ਉੱਠਣ ਤੋਂ ਅਸਮਰੱਥ ਸੀ। ਇੱਕ ਪਾਸੇ ਦੀਪੀ ਤੇ ਦੂਜੇ ਪਾਸੇ ਗਰੇਵਾਲ ਸਾਹਿਬ ਨੇ ਉਹਨਾਂ ਨੂੰ ਸਹਾਰਾ ਦੇ ਕੇ ਬੈੱਡ ਤੇ ਬਿਠਾ ਦਿੱਤਾ। ਉਹਨਾਂ ਦੇ ਬਹੁਤ ਦਰਦ ਹੋ ਰਿਹਾ ਸੀ ਤੇ ਉੱਥੇ ਘੁੱਟ ਕੇ ਇੱਕ ਕੱਪੜਾ ਬੰਨ੍ਹ ਦਿੱਤਾ ਤੇ ਦਰਦ ਨਿਵਾਰਕ ਗੋਲੀ ਵੀ ਖਾਣ ਨੂੰ ਦੇ ਦਿੱਤੀ। ਉਹਨਾਂ ਨੂੰ ਕੁਝ ਆਰਾਮ ਮਿਲਿਆ। ਉਹਨਾਂ ਦੀ ਕਲੋਨੀ ਵਿੱਚ ਰਹਿੰਦੇ ਡਾਕਟਰ ਨੂੰ ਫੋਨ ਕੀਤਾ, ਉਹ ਆ ਕੇ ਦੇਖ ਗਏ, ਪਰ ਉਹਨਾਂ ਕਿਹਾ ਅਜੇ ਤੁਸੀਂ ਕਿਸੇ ਵੀ ਹਸਪਤਾਲ ਨਾ ਲੈ ਕੇ ਜਾਓ, ਕਰੋਨਾ ਕਰਕੇ ਬਹੁਤ ਬੁਰਾ ਹਾਲ ਆ ਹਸਪਤਾਲਾਂ ਵਿੱਚ। ਮੇਰੀ ਜਾਣ ਪਹਿਚਾਣ ਦੇ ਡਾਕਟਰ ਹਨ, ਮੈਂ ਗੱਲ ਕਰ ਲੈਨਾ ਆ, ਆਪਾਂ ਕੱਲ੍ਹ ਸਵੇਰੇ ਇਹਨਾਂ ਨੂੰ ਲੈ ਕੇ ਚੱਲਾਂਗੇ। ਇੰਨਾ ਆਖ ਉਹ ਚਲੇ ਗਏ। ਵਿਚਾਰੀ ਕੁਲਜੀਤ ਕੌਰ ਪਹਿਲਾਂ ਹੀ ਦੁਖਦੇ ਗੋਡਿਆਂ ਤੋਂ ਤੰਗ ਸੀ, ਹੁਣ ਹੋਰ ਔਖੀ ਹੋ ਗਈ। ਦੀਪੀ ਕੋਲ ਦੇਖ ਉਹ ਬੋਲੀ, ਧੀਏ ਮੇਰੇ ਬਹੁਤ ਜ਼ਿਆਦਾ ਸੱਟ ਵੱਜੀ ਆ, ਤੇਰੇ ਪਾਪਾ ਨਾ ਪਰੇਸ਼ਾਨ ਹੋਣ, ਮੈਂ ਬਹੁਤ ਹਿੰਮਤ ਕਰਕੇ ਤੱਤੇ ਕਾ ਉੱਠ ਗਈ, ਪਰ ਹੁਣ ਨਹੀਂ ਉੱਠ ਸਕਦੀ। ਉਹ ਦੀਪੀ ਨਾਲ ਲੱਗ ਕੇ ਰੋਣ ਲੱਗ ਪਈ। ਦੀਪੀ ਨੇ ਹੌਸਲਾ ਦਿੱਤਾ, ਪਰ ਉਹ ਵੀ ਅੰਦਰੋਂ ਡੋਲ ਗਈ ਸੀ। ਅਗਲੇ ਦਿਨ ਸਵੇਰੇ ਲੱਤ ਨੂੰ ਕਾਫੀ ਸੋਜ ਆ ਗਈ ਸੀ, ਦਰਦ ਵੀ ਬਹੁਤ ਸੀ। ਉਹਨਾਂ ਨੂੰ ਸ਼ੱਕ ਸੀ ਕਿ ਕਿਤੋਂ ਹੱਡੀ ਟੁੱਟ ਗਈ ਆ। ਹਸਪਤਾਲ ਪਹੁੰਚ ਕੇ ਐਕਸਰੇ ਤੋਂ ਬਾਅਦ ਪਤਾ ਲੱਗਾ ਕਿ ਪੱਟ ਦੀ ਹੱਡੀ ਟੁੱਟ ਗਈ ਆ। ਗਰੇਵਾਲ ਸਾਹਿਬ ਵੀ ਘਬਰਾ ਗਏ ਸਨ ਤੇ ਦੀਪੀ ਵਿਚਾਰੀ ਕੰਧ ਓਹਲੇ ਹੋ ਕੇ ਰੋਣ ਲੱਗੀ। ਉਸ ਨੂੰ ਆਪਣੀ ਮਾਂ ਤੇ ਤਰਸ ਆਇਆ। ਉਸਨੇ ਰੱਬ ਨਾਲ ਗਿਲਾ ਕੀਤਾ, ਹੇ ਰੱਬਾ ਮੇਰਿਆ, ਸਾਰੀ ਉਮਰ ਮੇਰੀ ਮਾਂ ਨੇ ਕੰਮ ਕੀਤਾ, ਸਭ ਦਾ ਭਲਾ ਕੀਤਾ, ਇਸ ਉਮਰੇ ਕਿਹੜੇ ਕਰਮਾਂ ਦੀ ਸਜ਼ਾ ਦੇ ਰਿਹਾ ਮੇਰੀ ਮਾਂ ਨੂੰ। ਇਸ ਵਿਚਾਰੀ ਨੇ ਤਾਂ ਕਦੀ ਕੁੱਤੇ ਦੇ ਵੀ ਰੋੜਾ ਨਹੀਂ ਮਾਰਿਆ। ਉਸਨੇ ਆਪਣੇ ਹੰਝੂ ਪੂੰਝੇ ਤੇ ਆਪਣੀ ਮਾਂ ਕੋਲ ਚਲੀ ਗਈ। ਡਾਕਟਰ ਨੇ ਲੱਤ ਦਾ ਪਲੇਟਾਂ ਪਾ ਕੇ ਆਪਰੇਸ਼ਨ ਕਰ ਦਿੱਤਾ। ਪੰਜਵੇਂ ਦਿਨ ਉਹਨਾਂ ਨੂੰ ਛੁੱਟੀ ਕਰਕੇ ਘਰ ਭੇਜ ਦਿੱਤਾ। ਹੁਣ ਕੁਲਜੀਤ ਕੌਰ ਪੂਰੀ ਤਰ੍ਹਾਂ ਬੈੱਡ ਤੇ ਸਨ। ਟਾਇਲਟ, ਬਾਥਰੂਮ ਸਭ ਕੁਝ ਬਿਸਤਰੇ ਤੇ। ਦੀਪੀ ਨੇ ਇੱਕ ਦੋ ਦਿਨ ਆਪਣੀ ਮਾਂ ਦਾ ਸਾਰਾ ਕੰਮ ਕੀਤਾ। ਤਕਦੀਰ ਨੇ ਹਿੰਮਤ ਕਰਕੇ ਘਰ ਸਾਂਭਿਆ ਤੇ ਬੱਚੇ ਸਾਂਭੇ।
ਇੱਕਾ ਦੁੱਕਾ ਰਿਸ਼ਤੇਦਾਰ ਵੀ ਦੇਖੇ, ਬਹੁਤ ਰਿਸ਼ਤੇਦਾਰ ਨਾ ਆਏ, ਕਿਉਂਕਿ ਉਸ ਚੰਦਰੀ ਬਿਮਾਰੀ ਦਾ ਡਰ ਹੀ ਇੰਨਾ ਸੀ। ਆਪਣੀ ਧੀ ਤੋਂ ਹੇਠਾਂ ਉੱਤਾਂ ਕਰਵਾਉਂਦੀ ਕੁਲਜੀਤ ਕੌਰ ਰੋਣ ਲੱਗ ਜਾਂਦੀ। ਸੁੱਖੀ ਵੀ ਆ ਗਈ ਸੀ। ਉਸ ਦੇ ਆਉਣ ਨਾਲ ਦੀਪੀ ਨੂੰ ਬਹੁਤ ਆਸਰਾ ਹੋ ਗਿਆ ਸੀ। ਉਹ ਦਫ਼ਤਰ ਜਾਣ ਲੱਗੀ
ਤੇ ਤਕਦੀਰ ਤੇ ਸੁੱਖੀ ਕੁਲਜੀਤ ਕੌਰ ਦੇ ਨਾਲ ਘਰ ਵੀ ਸਾਂਭਦੀਆਂ। ਦਸ ਕੁ ਦਿਨ ਰਹਿ ਗਏ, ਸੁੱਖੀ ਵਾਪਸ ਭੇਜ ਦਿੱਤਾ, ਕਿਉਂਕਿ ਦੀਪੀ ਨੇ ਇੱਕ ਨਰਸ ਦਾ ਪ੍ਰਬੰਧ ਕਰ ਲਿਆ ਸੀ। ਉਧਰ ਦੀਪੀ ਦੇ ਚਾਚਾ ਜੀ ਦੀ ਵੀ ਡਾਕਟਰਾਂ ਅਨੁਸਾਰ ਕਰੋਨਾ ਨਾਲ ਡੈਥ ਹੋ ਗਈ ਸੀ। ਗਰੇਵਾਲ ਸਾਹਿਬ ਪਿੰਡ ਚਲੇ ਗਏ। ਉੱਥੇ ਜਾ ਕੇ ਪਤਾ ਲੱਗਾ ਕਿ ਉਹਨਾਂ ਦੇ ਭਰਾ ਨੂੰ ਦੁਪਹਿਰ ਨੂੰ ਬਹੁਤ ਤੇਜ਼ ਬੁਖਾਰ ਸੀ, ਜਿਸ ਕਰਕੇ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ। ਰਾਤ ਨੂੰ ਬੱਚਿਆਂ ਨੇ ਆਪਣੇ ਪਿਤਾ ਨਾਲ ਗੱਲ ਵੀ ਕੀਤੀ। ਉਹ ਬਿਲਕੁਲ ਠੀਕ-ਠਾਕ ਸਨ, ਪਰ ਸਵੇਰੇ ਅੱਠ ਵਜੇ ਦੇ ਕਰੀਬ ਡਾਕਟਰਾਂ ਨੇ ਕਿਹਾ ਕਿ ਕਰੋਨਾ ਨਾਲ ਤੁਹਾਡੇ ਪਿਤਾ ਦੀ ਮੌਤ ਹੋ ਗਈ ਆ। ਸਾਰੀ ਗੱਲ ਗਰੇਵਾਲ ਸਾਹਿਬ ਦੇ ਭਤੀਜੇ ਨੇ ਰੋਂਦਿਆਂ ਹੋਇਆਂ ਦੱਸੀ। ਵਾਰ-ਵਾਰ ਆਉਣ ਜਾਣ ਨਾਲੋਂ ਭੋਗ ਤੱਕ ਇੱਕ ਹਫ਼ਤਾ ਗਰੇਵਾਲ ਸਾਹਿਬ ਆਪਣੇ ਪਿੰਡ ਹੀ ਰਹੇ। ਉਹ ਕੁਲਜੀਤ ਕੌਰ ਦੀ ਦੇਖਭਾਲ ਤੋਂ ਬੇਫਿਕਰ ਸਨ, ਕਿਉਂਕਿ ਦੀਪੀ ਤੋਂ ਬਿਹਤਰ ਕੋਈ ਹੋਰ ਨਹੀਂ ਸਾਂਭ ਸਕਦਾ ਸੀ। ਦੋ ਹਫ਼ਤੇ ਉਹ ਫਿਰ ਦੀਪੀ ਕੋਲ ਹੀ ਰਹੇ। ਧੀ ਦੇ ਘਰ ਬਹੁਤੀ ਦੇਰ ਰਹਿਣਾ ਉਹਨਾਂ ਦੇ ਅਸੂਲਾਂ ਦੇ ਖਿਲਾਫ ਸੀ। ਉਹਨਾਂ ਫੈਸਲਾ ਕਰ ਲਿਆ ਕਿ ਉਹ ਆਪਣੇ ਘਰ ਹੀ ਜਾਣਗੇ ਤੇ ਕੁਲਜੀਤ ਦੀ ਮਦਦ ਲਈ ਇੱਕ ਨਰਸ ਰੱਖ ਲੈਣਗੇ। ਦੀਪੀ ਨੂੰ ਆਪਣੇ ਪਾਪਾ ਜੀ ਨਾਲ ਬਹੁਤੀ ਬਹਿਸ ਕਰਨਾ ਚੰਗਾ ਨਾ ਲੱਗਾ। ਉਸਨੇ ਵੀ ਫੈਸਲਾ ਕੀਤਾ ਕਿ ਜਿੰਨੀ ਦੇਰ ਮੰਮੀ ਜੀ ਠੀਕ ਨਹੀਂ ਹੋ ਜਾਂਦੇ, ਉਹ ਵੀ ਆਪਣੇ ਪੇਕੇ ਘਰ ਹੀ ਰਹੇਗੀ, ਕਿਉਂਕਿ ਸਕੂਲ ਬੰਦ ਸਨ ਤੇ ਬੱਚੇ ਘਰ ਹੀ ਕਲਾਸਾਂ ਲਗਾਉਂਦੇ ਸਨ। ਅਗਲੇ ਦਿਨ ਉਹਨਾਂ ਸਮਾਨ ਪੈਕ ਕਰ ਲਿਆ ਤੇ ਇੱਕ ਐਂਬੂਲੈਂਸ ਨੂੰ ਬੁਲਾ ਲਿਆ ਤੇ ਗਰੇਵਾਲ ਸਾਹਿਬ ਦੇ ਘਰ ਪਹੁੰਚ ਗਏ। ਗਰੇਵਾਲ ਸਾਹਿਬ ਨੇ ਰੋਟੀ ਬਣਾਉਣ ਵਾਲੀ ਨੂੰ ਫੋਨ ਕੀਤਾ। ਉਹ ਉਦੋਂ ਤੱਕ ਆ ਪਹੁੰਚੀ ਤੇ ਉਸਨੇ ਕੁਲਜੀਤ ਕੌਰ ਨੂੰ ਸਾਂਭਣ ਦੀ ਸਾਰੀ ਜ਼ਿੰਮੇਵਾਰੀ ਆਪਣੇ ਸਿਰ ਲੈ ਲਈ, ਕਿਉਂਕਿ ਉਹ ਵੀ ਉਹਨਾਂ ਦਾ ਅਹਿਸਾਨ ਮੰਨਦੀ ਸੀ। ਇਸੇ ਤਰ੍ਹਾਂ ਮੁਸ਼ਕਿਲ ਭਰਿਆ ਸਮਾਂ ਆਪਣੀ ਚਾਲ ਚੱਲ ਰਿਹਾ ਸੀ। ਗਰੇਵਾਲ ਸਾਹਿਬ ਵੀ ਕੁਲਜੀਤ ਦੇ ਮੰਜੇ ਤੇ ਪੈ ਜਾਣ ਕਰਕੇ ਬਹੁਤ ਫਿਕਰਮੰਦ ਰਹਿੰਦੇ ਸਨ, ਪਰ ਬੁਢਾਪੇ ਵਿੱਚ ਹੱਡੀਆਂ ਵੀ ਕਿਹੜਾ ਛੇਤੀ ਕਿਤੇ ਜੁੜਦੀਆਂ ਨੇ। ਉਹ ਚਾਹੁੰਦੇ ਸਨ
ਕਿ ਕੁਲਜੀਤ ਕੌਰ ਹਿੰਮਤ ਕਰਕੇ ਉੱਠੇ ਤੇ ਦੀਪੀ ਤੇ ਬਾਕੀ ਪਰਿਵਾਰ ਤੇ ਜ਼ਿੰਮੇਵਾਰੀ ਕੁਝ ਘੱਟ ਜਾਵੇ, ਪਰ ਹੱਡੀ ਨੂੰ ਜੁੜਨ ਲਈ ਕੁਝ ਵਕਤ ਤਾਂ ਚਾਹੀਦਾ ਸੀ। ਸੋ ਤਿੰਨ ਮਹੀਨੇ ਲੰਘ ਗਏ। ਇੱਕ ਦਿਨ ਰਾਤ ਨੂੰ ਰੋਟੀ ਪਾਣੀ ਤੋਂ ਵਿਹਲੇ ਹੋ ਕੇ ਸਾਰੇ ਬੈਠੇ ਸਨ। ਗਰੇਵਾਲ ਸਾਹਿਬ ਨੇ ਕਿਹਾ ਕਿ ਮੇਰਾ ਦਿਲ ਕਰਦਾ ਕਿ ਮੈਂ ਆਪ ਡਾਕਟਰ ਕੋਲ ਜਾਵਾਂ ਤੇ ਕੋਈ ਤਾਕਤ ਵਾਲੀ ਸ਼ੀਸ਼ੀ ਦਵਾਈ ਲਿਖਵਾ ਕੇ ਲਿਆਵਾਂ, ਤਾਂ ਕਿ ਕੁਲਜੀਤ ਕੌਰ ਜਲਦੀ ਉੱਠਣ ਜੋਗੀ ਹੋ ਜਾਵੇ। ਉਹ ਕੁਲਜੀਤ ਦਾ ਫਿਕਰ ਕਰਦਿਆਂ ਬੋਲੇ,
ਪਾਪਾ ਜੀ, ਅਜੇ ਤਾਂ ਵਕਤ ਲੱਗੇਗਾ ਹੱਡੀ ਜੁੜਨ ਵਿੱਚ। ਮੈਨੂੰ ਕੱਲ੍ਹ ਨੂੰ ਦਫ਼ਤਰ ਬਹੁਤ ਜ਼ਰੂਰੀ ਕੰਮ ਆ, ਬਾਹਰੋਂ ਅਫਸਰਾਂ ਨੇ ਆਉਣਾ ਹੈ, ਜ਼ਰੂਰੀ ਮੀਟਿੰਗ ਵੀ ਰੱਖੀ ਹੋਈ ਆ। ਮੈਂ ਕੱਲ੍ਹ ਤਾਂ ਨਹੀਂ ਜਾ ਸਕਦੀ ਤੁਹਾਡੇ ਨਾਲ, ਤੁਸੀਂ ਪਰਸੋਂ ਯਾਦ ਕਰਵਾਉਣਾ, ਮੈਂ ਹਾਫ ਡੇ ਲੈ ਕੇ ਤੁਹਾਡੇ ਨਾਲ ਚਲੀ ਜਾਵਾਂਗੀ, ਦੀਪੀ ਨੇ ਕਿਹਾ। ਨਹੀਂ ਪੁੱਤ, ਤੂੰ ਹੋਰ ਕਿੰਨਾ ਕੁ ਕਰੇਂਗੀ ਸਾਡੇ ਲਈ? ਐਨਾ ਕੁ ਕਰਨ ਜੋਗਾ ਤਾਂ ਮੈਂ ਹੈਗਾ। ਹਲੇ ਚੱਲਦੀ ਆਂ, ਚਲਾਈ ਜਾਂਦੇ ਆਂ, ਜਿੱਦਣ ਖੜ ਗਈਆਂ ਤੁਸੀਂ ਹੀ ਸਾਂਭਣਾ, ਜਿਵੇਂ ਆਪਣੀ ਮਾਂ ਨੂੰ ਸਾਂਭ ਰਹੀ ਹੋ। ਆਖਦਿਆਂ ਉਹਨਾਂ ਦਾ ਮਨ ਭਰ ਆਇਆ। ਚੰਗਾ ਪਾਪਾ ਜੀ, ਤੁਸੀਂ ਕੱਲ੍ਹ ਨੂੰ ਡਰਾਈਵਰ ਅੰਕਲ ਨੂੰ ਲੈ ਕੇ ਚਲੇ ਜਾਣਾ ਹਸਪਤਾਲ ਤੇ ਡਾਕਟਰ ਨੂੰ ਮਿਲ ਆਉਣਾ, ਦੀਪੀ ਨੇ ਸਲਾਹ ਦਿੱਤੀ, ਕਿਉਂਕਿ ਉਹ ਉਹਨਾਂ ਨੂੰ ਇਕੱਲੇ ਨਹੀਂ ਭੇਜਣਾ ਚਾਹੁੰਦੀ ਸੀ। ਸਵੇਰੇ ਨਾਸ਼ਤਾ ਵਗੈਰਾ ਦਾ ਦੱਸ ਕੇ ਦੀਪੀ ਆਪ ਦਫ਼ਤਰ ਜਾਣ ਲੱਗੀ ਤੇ ਗਰੇਵਾਲ ਸਾਹਿਬ ਨੂੰ ਬੋਲੀ, ਚੰਗਾ ਪਾਪਾ ਜੀ, ਮੈਂ ਚੱਲਦੀ ਹਾਂ ਦਫ਼ਤਰ, ਤੁਸੀਂ ਇਕੱਲੇ ਕਿਤੇ ਨਾ ਜਾਣਾ। ਮੈਂ ਸਵੇਰੇ ਹੀ ਡਰਾਈਵਰ ਅੰਕਲ ਨੂੰ ਮੈਂ ਕਾਲ ਕੀਤੀ ਸੀ, ਪਰ ਉਹ ਕਿਤੇ ਬਾਹਰ ਗਏ ਹੋਏ ਨੇ ਰਿਸ਼ਤੇਦਾਰੀ 'ਚ। ਬਾਕੀ ਮੈਂ ਜੇ ਜਲਦੀ ਫ੍ਰੀ ਹੋ ਗਈ ਦਫ਼ਤਰੋਂ ਤਾਂ ਮੈਂ ਹੀ ਆਪ ਲੈ ਕੇ ਚੱਲਾਂਗੀ ਡਾਕਟਰ ਕੋਲ, ਫਿਰ ਤੁਸੀਂ ਕਰ ਲੈਣਾ ਜੋ ਵੀ ਗੱਲ ਕਰਨੀ ਉਹਨਾਂ ਨਾਲ, ਆਖਦੀ ਹੋਈ ਦੀਪੀ ਜਾਲੇ ਵਾਲਾ ਦਰਵਾਜ਼ਾ ਖੋਲ੍ਹ ਕੇ ਬਾਹਰ ਚਲੀ ਗਈ। ਉਸ ਤੋਂ ਪਹਿਲਾਂ ਹੀ ਗਰੇਵਾਲ ਸਾਹਿਬ ਆਪ ਗੇਟ ਖੋਲ੍ਹਣ ਲੱਗੇ ਤੇ ਦੀਪੀ ਨੇ ਕਾਰ ਬਾਹਰ ਕੱਢੀ ਤੇ ਦਫ਼ਤਰ ਚਲੀ ਗਈ। ਉਸ ਤੋਂ ਬਾਅਦ ਗਰੇਵਾਲ ਸਾਹਿਬ ਨੇ ਨਾਸ਼ਤਾ ਕੀਤਾ। ਕੁਝ ਦੇਰ ਬਾਅਦ ਕੁਲਜੀਤ ਕੌਰ ਨੂੰ ਦਵਾਈਆਂ ਦਿੱਤੀਆਂ, ਆਪਣੇ ਕਮਰੇ 'ਚ ਤਿਆਰ ਹੋਣ ਲਈ ਚਲੇ ਗਏ। ਉਹ ਤਿਆਰ ਹੋ ਕੇ ਕੁਲਜੀਤ ਕੌਰ ਕੋਲ ਆਈ ਤੇ ਬੋਲੇ, ਜੀਤਾ, ਮੈਂ ਆਇਆ ਬਸ ਥੋੜ੍ਹੀ ਦੇਰ 'ਚ, ਜ਼ਰਾ ਡਾਕਟਰ ਨੂੰ ਮਿਲ ਆਵਾਂ, ਤੇਰੇ ਲਈ ਕੋਈ ਤਾਕਤ ਦੀ ਦਵਾਈ ਲਿਖਵਾ ਲਿਆਵਾਂ। ਗਰੇਵਾਲ ਸਾਹਿਬ ਨੇ ਕੁਲਜੀਤ ਕੌਰ ਵੱਲ ਦੇਖਦਿਆਂ ਬੋਲਿਆ, ਤੁਸੀਂ ਇੰਨੀ ਕਾਹਲੀ ਕਿਉਂ ਕਰ ਰਹੇ ਹੋ ਜੀ? ਕੱਲ੍ਹ ਨੂੰ ਆ ਹੀ ਜਾਣਾ ਡਰਾਈਵਰ ਨੇ, ਨਾਲੇ ਦੀਪੀ ਵੀ ਤਾਂ ਕਹਿ ਕੇ ਗਈ ਸੀ ਕਿ ਜਲਦੀ ਆ ਜਾਵਾਂਗੀ। ਕੁਲਜੀਤ ਦੇ ਮੂੰਹ ਤੇ ਬੇਵਸੀ ਝਲਕ ਰਹੀ ਸੀ। ਕਿੰਨਾ ਕੁ ਬੋਝ ਹੋਰ ਪਾਵਾਂ ਕੁੜੀ ਤੇ, ਤੇ ਉਹ ਵਿਚਾਰੀ ਦਫ਼ਤਰੋਂ ਵੀ ਥੱਕੀ ਆਉਂਦੀ ਆ ਤੇ ਘਰੇ ਵੀ ਲੱਗੀ ਰਹਿੰਦੀ ਆ। ਮੈਂ ਆਇਆ ਬਸ ਥੋੜ੍ਹੀ ਦੇਰ 'ਚ, ਤੂੰ ਫਿਕਰ ਨਾ ਕਰ, ਮੈਂ ਗਿਆ ਤੇ ਆਇਆ। ਗਰੇਵਾਲ ਸਾਹਿਬ ਦੇਹਲੀ ਪਾਰ ਕਰਦਿਆਂ ਵਾਹਿਗੁਰੂ ਬੋਲ ਕੇ ਦੇਹਲੀਓਂ ਪਾਰ ਲੰਘ ਗਏ। ਉਹਨਾਂ ਨੂੰ ਗਲੀ 'ਚ ਘਰ ਦੇ ਬਾਹਰ ਹੀ ਇੱਕ ਗੁਆਂਢਣ ਮਿਲ ਗਈ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਆਂਟੀ ਜੀ ਦਾ? ਉਹ ਆਪਣੀ ਕਾਰ ਵਿੱਚੋਂ ਉਤਰ ਉਹਨਾਂ ਦੇ ਪੈਰਾਂ 'ਚ ਝੁਕਿਆ। ਸਤਿ ਸ਼੍ਰੀ ਅਕਾਲ ਪੁੱਤ, ਜਿਉਂਦਾ ਰਹਿ। ਠੀਕ ਆ, ਤੇਰੀ ਆਂਟੀ ਵੀ ਉਹਨਾਂ ਲਈ ਹੀ ਡਾਕਟਰ ਕੋਲੋਂ ਦਵਾਈ ਲੈਣ ਚੱਲਿਆ ਸੀ।
ਪਰ ਤੁਸੀਂ ਪੈਦਲ ਕਿਉਂ ਚੱਲੇ ਹੋ? ਉਸਨੇ ਫੇਰ ਪੁੱਛਿਆ। ਡਰਾਈਵਰ ਗਿਆ ਹੋਇਆ ਆਪਣੀ ਰਿਸ਼ਤੇਦਾਰੀ 'ਚ ਪਿੰਡ ਕਿਸੇ ਕੰਮ ਤੇ, ਮੈਂ ਸੋਚਿਆ ਕੋਈ ਟੈਕਸੀ ਜਾਂ ਆਟੋ ਵਾਲੇ ਨੂੰ ਲੈ ਜਾਂਦਾ ਆ, ਉਹਨਾਂ ਸਪਸ਼ਟ ਦੱਸਿਆ। ਲੈ ਦੱਸੋ, ਆਹ ਵੀ ਕੋਈ ਗੱਲ ਹੋਈ? ਮੈਂ ਵੀ ਜਾਣਾ ਸੀ ਮਾਰਕੀਟ ਸਬਜ਼ੀ ਭਾਜੀ ਲੈਣ। ਤੁਸੀਂ ਆ ਜਾਓ ਮੇਰੇ ਨਾਲ, ਗੱਡੀ 'ਚ ਬੈਠੋ, ਆਪਾਂ ਚੱਲਦੇ ਹਾਂ। ਉਸਨੇ ਕਾਰ ਦਾ ਦਰਵਾਜ਼ਾ ਖੋਲ੍ਹਿਆ ਤੇ ਨਾ ਨਾ ਕਰਦਿਆਂ ਨੂੰ ਕਾਰ 'ਚ ਬਿਠਾ ਕੇ ਡਾਕਟਰ ਕੋਲ ਲੈ ਗਿਆ। ਉੱਥੇ ਡਾਕਟਰ ਨੇ ਵੀ ਕਿਹਾ ਕਿ ਅਜੇ ਇੱਕ ਮਹੀਨਾ ਹੋਰ ਲੱਗੇਗਾ ਕੁਲਜੀਤ ਕੌਰ ਨੂੰ ਠੀਕ ਹੋਣ ਲਈ, ਤੁਸੀਂ ਬਹੁਤੀ ਕਾਹਲੀ ਨਾ ਕਰੋ। ਆਹ ਦਵਾਈ ਮੈਂ ਹੋਰ ਲਿਖ ਦਿੱਤੀ, ਤੁਸੀਂ ਧਿਆਨ ਰੱਖਣਾ ਤੇ ਜਿਹੜੀਆਂ ਕਸਰਤਾਂ ਦੱਸੀਆਂ ਉਹ ਕਰਵਾਇਆ ਕਰੋ ਹੌਲੀ-ਹੌਲੀ। ਡਾਕਟਰ ਸਾਹਿਬ ਬੋਲੇ। ਹਾਂਜੀ ਡਾਕਟਰ ਸਾਹਿਬ, ਉਹ ਨਰਸ ਵੀ ਰੱਖੀ ਹੋਈ ਆ, ਉਹ ਪੂਰਾ ਧਿਆਨ ਰੱਖਦੀ ਆ, ਗਰੇਵਾਲ ਸਾਹਿਬ ਨੇ ਦੱਸਿਆ। ਦਵਾਈਆਂ ਵਾਲੀ ਪਰਚੀ ਲੈ ਉਹ ਹਸਪਤਾਲ ਤੋਂ ਬਾਹਰ ਆ ਗਏ ਤੇ ਪਰਚੀ ਉਸ ਮੁੰਡੇ ਨੇ ਫੜ ਲਈ। ਅੰਕਲ ਜੀ, ਮੈਂ ਆਪੇ ਦਵਾਈ ਲੈ ਆਵਾਂਗਾ, ਤੁਸੀਂ ਘਰ ਚੱਲੋ। ਉਹ ਉਹਨਾਂ ਨੂੰ ਬਿਲਕੁਲ ਗਲੀ ਦੇ ਮੋੜ ਤੇ ਉਤਾਰ ਗਿਆ ਤੇ ਆਪ ਦਵਾਈ ਤੇ ਸਬਜ਼ੀ ਲੈਣ ਚਲਾ ਗਿਆ। ਅਸਲ 'ਚ ਉਸਨੇ ਹੋਰ ਵੀ ਕੰਮ ਕਰਨੇ ਸਨ, ਇਸ ਲਈ ਗਰੇਵਾਲ ਸਾਹਿਬ ਦੇ ਕਹਿਣ ਤੇ ਹੀ ਉਹ ਉਹਨਾਂ ਨੂੰ ਮੋੜ ਤੇ ਉਤਾਰ ਗਿਆ, ਜਦਕਿ ਉਹ ਆਪ ਉਹਨਾਂ ਨੂੰ ਘਰ ਤੱਕ ਛੱਡਣਾ ਚਾਹੁੰਦਾ ਸੀ। ਉਹ ਅੱਗੇ ਲੰਘ ਗਿਆ ਤੇ ਉੱਥੇ ਹੀ ਗਰੇਵਾਲ ਸਾਹਿਬ ਦਾ ਇੱਕ ਦੋਸਤ ਖੜਾ ਹੋਇਆ ਸੀ। ਉਹ ਦੋਵੇਂ ਗੱਲਾਂ ਕਰਨ ਲੱਗ ਪਏ ਤੇ ਅਚਾਨਕ ਤਿੰਨ ਚਾਰ ਮੁੰਡੇ ਮੋਟਰਸਾਈਕਲਾਂ ਤੇ ਆਏ। ਦੋ ਤਾਂ ਲੰਘ ਗਏ, ਪਰ ਤੀਜੇ ਮੋਟਰਸਾਈਕਲ ਦਾ ਜ਼ੋਰਦਾਰ ਤਰੀਕੇ ਨਾਲ ਸਾਹ ਵਿੱਚ ਵੱਜਿਆ ਤੇ ਉਹ ਲੱਗ ਕੇ ਡਿੱਗ ਪਏ। ਕੜਾਕ ਦੀ ਆਵਾਜ਼ ਜ਼ਰੂਰ ਸੀ, ਗਰੇਵਾਲ ਸਾਹਿਬ ਦੀ ਬਰਦਾਸ਼ਤ ਤੋਂ ਬਾਹਰ ਸੀ। ਉਹਨਾਂ ਦੇ ਮੂੰਹੋਂ ਨਿਕਲਿਆ, ਹਾਏ ਓ ਰੱਬਾ, ਬਖਸ਼ੀ ਮੈਨੂੰ ਵਾਹਿਗੁਰੂ, ਹੇ ਵਾਹਿਗੁਰੂ। ਉਹਨਾਂ ਦੀ ਆਵਾਜ਼ ਵਿੱਚ ਬਹੁਤ ਦਰਦ ਝਲਕਦਾ ਸੀ। ਉਹਨਾਂ ਦਾ ਦੋਸਤ ਜੋ ਉਹਨਾਂ ਨੂੰ ਸੰਭਾਲਦਾ ਹੋਇਆ ਆਪ ਹੀ ਡਿੱਗ ਪਿਆ ਸੀ, ਫੁਰਤੀ ਨਾਲ ਉੱਠਿਆ ਤੇ ਗਰੇਵਾਲ ਸਾਹਿਬ ਨੂੰ ਉਠਾਉਣ ਲੱਗਾ। ਆਸ-ਪਾਸ ਦੇ ਲੋਕ ਵੀ ਇਕੱਠੇ ਹੋ ਗਏ, ਜੋ ਕਿ ਤਕਰੀਬਨ ਜਾਣ ਪਹਿਚਾਣ ਦੇ ਹੀ ਸਨ, ਕਿਉਂਕਿ ਉਹ ਘਰ ਤੋਂ ਬਹੁਤੀ ਦੂਰੀ ਤੇ ਨਹੀਂ ਸਨ। ਮੋਟਰਸਾਈਕਲ ਵਾਲਾ ਮੁੰਡਾ ਆਪ ਹੀ ਖੜ ਗਿਆ ਤੇ ਗਰੇਵਾਲ ਸਾਹਿਬ ਵੱਲ ਵਧਿਆ। ਉਹ ਆਪ ਹੀ ਰੋਣ ਹੱਕਾ ਹੋਈ ਖੜਾ ਸੀ, ਕਿਉਂਕਿ ਭੀੜ ਵਿੱਚੋਂ ਹੀ ਇੱਕ ਭੱਦਰ ਪੁਰਸ਼ ਨੇ ਉਸ ਦੇ ਦੋ ਥੱਪੜ ਵੀ ਜੜ ਦਿੱਤੇ ਸਨ। ਉਹ ਗਰੇਵਾਲ ਸਾਹਿਬ ਨੂੰ ਜ਼ਮੀਨ ਤੇ ਬੈਠਾ ਦੇਖ ਕੇ ਬੋਲਿਆ, ਤੁਸੀਂ ਠੀਕ ਹੋ ਜੀ? ਪਰ ਰੌਲੇ ਰੱਪੇ 'ਚ ਉਸ ਨੂੰ ਕੋਈ ਜਵਾਬ ਨਾ ਮਿਲਿਆ। ਇੰਨੇ ਨੂੰ ਨਾਲ ਦੀ ਦੁਕਾਨ ਵਿੱਚੋਂ ਕੋਈ ਕੁਰਸੀ ਲੈ ਕੇ ਆਇਆ। ਉਸ ਮੁੰਡੇ ਨੇ ਵੀ ਹੋਰਾਂ ਨਾਲ ਸਹਾਰਾ ਦੇ ਕੇ ਉਹਨਾਂ ਨੂੰ ਕੁਰਸੀ ਤੇ ਬਿਠਾਇਆ ਤੇ ਪਾਣੀ ਪਿਲਾਇਆ। ਦੋ ਬੰਦਿਆਂ ਨੇ ਉਸ ਮੋਟਰਸਾਈਕਲ ਵਾਲੇ ਮੁੰਡੇ ਨੂੰ ਦੋਵੇਂ ਬਾਹਾਂ ਤੋਂ ਫੜਿਆ ਹੋਇਆ ਸੀ। ਉਹ ਬੋਲਿਆ, ਠੀਕ ਹੋ ਬਾਪੂ ਜੀ, ਤੁਸੀਂ ਠੀਕ ਹੋ ਨਾ? ਚਲੋ ਆਪਾਂ ਹਸਪਤਾਲ ਚੱਲਦੇ ਹਾਂ, ਮੈਂ ਕਰਦਾ ਟੈਕਸੀ ਨੂੰ ਫੋਨ। ਨਹੀਂ ਨਹੀਂ ਕਾਕਾ, ਠੀਕ ਆ ਮੈਂ, ਆ ਨਾਲ ਹੀ ਮੇਰਾ ਘਰ ਆ। ਉਹ ਦੱਸ ਹੀ ਰਹੇ ਸਨ ਕਿ ਉਹੀ ਗੁਆਂਢੀ ਮੁੰਡਾ ਵੀ ਆ ਗਿਆ। ਉਸਨੇ ਗੱਡੀ ਸੜਕ ਦੇ ਵਿੱਚ ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਨੇ ਰਹੋ ਚੈਨਲ ਦੇ ਨਾਲ, ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਸਤਿ ਸ਼੍ਰੀ ਅਕਾਲ।